ਇਤਲਾਹ ਮਿਲੀ ਸੀ।
ਇੱਕ ਮਿੰਟ, ਇੱਕ ਮਿੰਟ ਸਰ, ਸਾਰਿਆਂ ਨੂੰ ਲੱਗ ਜਾਓ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਤਿਆਰ ਨਹੀਂ ਰਹੇ ਪਹਿਲੇ, ਤਿਆਰ ਨਹੀਂ ਓਏ ਇੱਕ ਮਿੰਟ, ਇੱਕ ਮਿੰਟ, ਬੋਲੋ ਜੀ।
ਲੈ ਆਪਣਾ। ਤੇਰੀ ਕਿੱਥੇ ਹੈ? ਇੱਕ ਮਿੰਟ ਸਰ। ਬੰਦਾ ਕਿੱਥੇ ਤੇਰਾ?
ਜੀ ਜੀ
ਮਣੀ
ਆ ਗਿਆ, ਆ ਗਿਆ, ਆ ਗਿਆ,
ਇੱਕ ਮਿੰਟ। ਇਹ ਇੱਧਰ ਲਿਆ ਯਾਰ।
ਚਲੋ ਜੀ।
ਹਾਂਜੀ ਸਰ, ਕੀ ਮਾਮਲਾ ਜੀ? ਅੱਜ ਤੁਸੀਂ ਕੋਠੀ ਦੇ ਵਿੱਚ ਪਹੁੰਚੇ ਹੋ ਜੀ ਇੱਥੇ?
ਸਰ, ਕਿਹੜੀ ਜਗ੍ਹਾ?
ਅੱਜ ਸਵੇਰ ਇਤਲਾਹ ਮਿਲੀ ਸੀ, ਸਰਦਾਰ ਸੁਖਵਿੰਦਰ ਸਿੰਘ ਰੰਧਾਵਾ ਸਾਡੇ ਰਿਟਾਇਰ ਇੰਸਪੈਕਟਰ ਪੰਜਾਬ ਪੁਲਿਸ ਤੋਂ ਅੰਮ੍ਰਿਤਸਰ ਸਿਟੀ 'ਚੋਂ ਰਿਟਾਇਰ ਹੋਏ ਨੇ। ਏਕ ਰੂਪ ਐਵਨਿਊ ਮਜੀਠਾ ਰੋਡ ਤੇ ਰਹਿੰਦੇ ਸੀ। ਉਹਨਾਂ ਬਾਰੇ ਇਤਲਾਹ ਮਿਲੀ ਕਿ ਉਹਨਾਂ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ ਆ। ਇੱਥੇ ਮੌਕੇ ਤੇ SHO ਸਾਹਿਬ ਆਏ ਨੇ, ਅਸੀਂ ਉਹ ਇਨਵੈਸਟੀਗੇਸ਼ਨ ਕਰ ਰਹੇ ਹਾਂ। ਸਾਡੀ ਇਨਵੈਸਟੀਗੇਸ਼ਨ ਟੀਮਾਂ ਵੀ ਆਈਆਂ, ਫੋਰੈਂਸਿਕ ਟੀਮ ਵੀ ਆਈ ਆ, ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਪਰਿਵਾਰ ਦੇ ਬਿਆਨ ਹਾਸਲ ਕਰਕੇ ਉਸ ਇਨਵੈਸਟੀਗੇਸ਼ਨ ਦੌਰਾਨ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਜਿਹੜੀ ਕਾਰਵਾਈ, ਅਗਲੀ ਕਾਰਵਾਈ, ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਉਹ ਕਹਿੰਦੇ ਉਹਨਾਂ ਦੇ ਕੋਈ ਸੀਬੀਆਈ ਦਾ ਕੇਸ ਚੱਲ ਰਿਹਾ ਸੀ, ਕੋਈ ਇਦਾਂ ਦੀ ਗੱਲ ਦੱਸੀ ਜਾ ਰਹੀ ਹੈ।
ਕੇਸ ਤਾਂ ਵੇਖੋ ਜੀ ਬਹੁਤ ਸਾਰੇ ਅਫਸਰਾਂ ਚੱਲਦੇ ਆ, ਪਰ ਇਹ ਗੋਲੀ ਲੱਗਣ ਦੀ ਘਟਨਾ ਦੀ ਜਾਂਚ ਕਰ ਰਹੇ ਆ। ਜਾਂਚ ਤੋਂ ਬਾਅਦ ਹੀ ਪਤਾ ਲੱਗਿਆ ਕਿ ਵੀ ਇਹ ਕਾਰਨ ਕੀ ਨੇ ਜੀ।
ਕਿਹੜੀ ਅੱਖ ਤੇ ਗੋਲੀ ਲੱਗੀ ਸਰ? ਸਰੀਰ ਦੇ ਕਿਹੜੀ ਅੰਗ ਤੇ?
ਉਹਨਾਂ ਦੇ ਫੇਸ ਤੇ ਗੋਲੀ ਲੱਗੀ ਆ।
ਫੇਸ ਤੇ?
ਹਾਂਜੀ।
ਸਾਫ਼ ਕਰਦੇ ਲੱਗੀ ਸਾਲਟ ਕੇ ਮਾਰੀ ਹੈ?
ਕਿਹੜੀ ਪਿਸਤੌਲ?
ਅਸੀਂ ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਵੈਪਨ ਉਹਨਾਂ ਕੋਲ ਆਪਣੇ ਸਰਕਾਰੀ ਵੀ ਹੈਗੇ ਸੀ ਤੇ ਪ੍ਰਾਈਵੇਟ ਵੀ ਹੈਗੇ ਸੀ। ਅਜੇ ਇਨਵੈਸਟੀਗੇਸ਼ਨ ਕਰ ਰਹੇ ਵੀ ਕਿਹੜੇ ਵੈਪਨ ਨਾਲ ਲੱਗੇ।
ਚੱਲਿਆ ਜੀ ਜਿੰਨਾ ਗੋਲੀ?
ਅਜੇ ਸਾਡੀ ਫੋਰੈਂਸਿਕ ਟੀਮ ਜਿਹੜੀ ਲੱਗੀ ਅੰਦਰ ਇਨਵੈਸਟੀਗੇਸ਼ਨ ਕਰ ਰਹੀ ਹੈ, ਉਹ ਸਬੂਤ ਇਕੱਠੇ ਕਰ ਰਹੀ ਹੈ। ਉਹਨਾਂ ਤੋਂ ਬਾਅਦ ਪਤਾ ਲੱਗੇ ਕਿਹੜੇ ਵੈਪਨ ਨਾਲ ਲੱਗੇ।
ਕਾਰਨ ਕੀ ਰਿਹਾ ਕੁਛ ਕੋਈ ਗੱਲ ਅੱਜ ਤੱਕ?
ਪਰਿਵਾਰ ਦੇ ਸਾਰੇ ਮੈਂਬਰ ਹਾਜ਼ਰ ਸੀ, ਉਹਨਾਂ ਦੇ ਬੇਟਾ ਵੀ ਹਾਜ਼ਰ ਸੀ, ਉਹਨਾਂ ਦੇ ਵਾਈਫ ਵੀ ਹਾਜ਼ਰ ਸੀ ਇੱਥੇ।
ਕਹਿੰਦੇ ਦੋ ਤਿੰਨ
ਕਿੰਨੇ ਵਜੇ ਦੀ ਘਟਨਾ ਜੀ ਇਹ?
ਇਹ ਤਕਰੀਬਨ 10:45 ਵਜੇ ਦੀ ਘਟਨਾ ਜੀ। ਜੀ।
ਅੱਜ ਦੀ ਹੈ ਜੀ?
ਅੱਜ ਦੀ ਘਟਨਾ ਜੀ।
ਸਰ, ਹੁਣ ਇਹਦੇ 'ਚ ਕੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਸਰ?
ਇਹਦੇ ਵਿੱਚ ਸਾਡੀ ਫੋਰੈਂਸਿਕ ਟੀਮਾਂ ਆਈਆਂ ਨੇ, ਇਨਵੈਸਟੀਗੇਸ਼ਨ ਕਰ ਰਹੇ ਆ। ਪਰਿਵਾਰ ਦੇ ਬਿਆਨ ਹਾਸਲ ਕਰਕੇ, ਅਜੇ ਸਦਮੇ 'ਚ ਨੇ ਉਹ, ਉਹਨਾਂ ਦੇ ਰਿਸ਼ਤੇਦਾਰ ਆਏ ਨੇ। ਪਰਿਵਾਰ ਵਾਲੇ ਜੋ ਵੀ ਬਿਆਨ ਦੇਣਗੇ ਉਸ ਮੁਤਾਬਕ ਤੇ ਇਨਵੈਸਟੀਗੇਸ਼ਨ ਜੋ ਸਾਹਮਣੇ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਕਿੰਨੇ ਕਾਬਲ ਪੁਲਿਸ ਅਫਸਰ ਸੀ ਜੀ? ਕਿਉਂਕਿ
ਬਹੁਤ ਦਲੇਰ ਤੇ ਜਾਂਬਾਜ਼ ਪੁਲਿਸ ਅਫਸਰ ਸੀ। ਸਾਨੂੰ ਬੜਾ ਡਿਪਾਰਟਮੈਂਟ ਨੂੰ ਇਸ ਗੱਲ ਦਾ ਘਾਟਾ ਵੀ ਪਿਆ ਤੇ ਦੁੱਖ ਵੀ ਆ ਸਾਨੂੰ ਇਸ ਗੱਲ
ਕਿੰਨੀ ਦੇਰ ਪਹਿਲੇ ਰਿਟਾਇਰਮੈਂਟ ਹੋਈ ਸੀ ਸਰ ਇਹਨਾਂ ਦੀ?
ਦਾ। 2-3 ਸਾਲ ਕਰੀਬ ਹੋ ਗਏ ਇਹਨਾਂ ਨੂੰ ਰਿਟਾਇਰ ਹੋਏ ਨੂੰ ਜੀ।
ਕੋਈ ਪਰਿਵਾਰ ਨਾਲ ਕੋਈ ਗੱਲ ਕੀਤੀ ਹੈ?
ਕੋਈ ਹੈਲਪ ਕਰ ਰਹੇ ਸੀ ਹੁਣ ਵੀ ਜੀ ਪੁਲਿਸ ਦੀ?
ਕੋਈ ਟੈਨਸ਼ਨ ਦੇ ਵਿੱਚ ਤਾਂ ਨਹੀਂ ਸੀ ਵੀ ਜਿਹੜੀ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰ ਗਈ? ਕੋਈ ਗੱਲ ਹੋਵੇ?
ਇਹ ਤਾਂ ਹੁਣ ਪਰਿਵਾਰ ਨਾਲ ਗੱਲ ਕਰਕੇ ਪਤਾ ਲੱਗੂਗਾ, ਕਿਉਂਕਿ ਪਰਿਵਾਰ ਵਾਲੇ ਸਦਮੇ 'ਚ ਨੇ ਤੇ ਇਸ ਕਰਕੇ ਉਹਨਾਂ ਨਾਲ ਗੱਲ ਕਰਾਂਗੇ ਵੀ ਕੀ ਕਾਰਨ ਸੀ ਹੋ ਸਕਦਾ।
ਜੀ। ਗੋਲੀ ਇੱਕੋ ਲੱਗੀ ਹੈ?
ਇਹ ਵੀ ਇਨਵੈਸਟੀਗੇਸ਼ਨ ਸਾਡੀ ਜਿਹੜੀ ਆ ਫੋਰੈਂਸਿਕ ਟੀਮ ਆ ਰਹੀ, ਉਹ ਤੋਂ ਪਤਾ ਲੱਗੂ ਵੀ ਕਿੰਨੀਆਂ, ਪੋਸਟਮਾਰਟਮ ਕਰਵਾ ਰਹੇ ਇਹਨਾਂ ਦਾ,
ਜੀ।
ਅੱਛਾ, ਇਹ ਦੱਸਿਓ ਜੀ ਕਿ ਬੜੇ ਮਤਲਬ ਡੈਕੋਰੇਟਡ ਆਫੀਸਰ ਸੀਗੇ ਔਰ ਬੜਾ ਕੇਸ ਕਈ ਸੋਲਵ ਕੀਤੇ, ਹੁਣ ਵੀ ਕੋਈ ਕਿਸੇ ਤਰੀਕੇ ਦੀ ਪੁਲਿਸ ਦੀ ਹੈਲਪ ਕਰ ਰਹੇ ਸੀਗੇ?
ਉਹ ਤੋਂ ਪਤਾ ਲੱਗੂ ਵੀ ਕਿੰਨੀਆਂ ਗੋਲੀਆਂ ਲੱਗੀਆਂ। ਨਹੀਂ, ਬਿਲਕੁਲ ਜੀ, ਬੜੇ ਦਲੇਰ ਤੇ ਜਾਂਬਾਜ਼ ਅਫਸਰ, ਤੁਸੀਂ ਸਾਰੇ ਉਹਨਾਂ ਨੂੰ ਜਾਣਦੇ ਜੇ। ਤੇ ਹੁਣ ਵੀ ਜਿਹੜਾ ਰਿਟਾਇਰ ਪੁਲਿਸ ਅਫਸਰ ਜਿਹੜਾ ਇੱਕ ਨਿਪੁੰਨ ਕਾਬਲ ਅਫਸਰ ਜਿਹੜਾ ਵਾ ਚਲੇ ਜਾਂਦਾ, ਘਾਟਾ ਪੈਂਦਾ ਮਹਿਕਮੇ ਨੂੰ। ਹੁਣ ਵੀ ਮਹਿਕਮੇ ਦੀ ਜਦੋਂ ਰਿਟਾਇਰ ਹੋਣ ਤੋਂ ਬਾਅਦ ਵੀ ਕਿਤੇ ਲੋੜ ਪੈਂਦੀ ਸੀ ਉਹਨਾਂ ਦੇ ਤਜਰਬੇ ਦੀ ਤੇ ਉਹ ਮਦਦ ਕਰਦੇ ਸੀ।
ਸੋ ਧੰਨਵਾਦ।